ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ ਦਿਨੀ ਬਾਈਬਲ ਸਾੜਨ ਵਾਲੇ ਦੋ ਦੋਸ਼ੀਆਂ ਨੂੰ ਕੀਤਾ ਕਾਬੂ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਫਸਾਉਣ ਦੀ ਕੀਤੀ ਜਾ ਰਹੀ ਸੀ ਕੋਸ਼ਿਸ਼। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦੋਵਾਂ ਦੋਸ਼ੀਆਂ ਨੂੰ ਕਾਬੂ ਕਰ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕਰ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਧਰਮ ਦੇ ਨਾਂ ਤੇ ਦੋ ਆਉਣ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੋਰ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕੀ ਕਿਹਾ, ਤੁਸੀਂ ਆਪ ਸੁਣੋ।
ਜੀ, ਕੱਲ੍ਹ ਮਿਤੀ ਚੌਦਾਂ ਸੱਤ ਨੂੰ ਲੋਪੋਕੇ ਥਾਣੇ ਦੇ ਪਿੰਡ ਪੈਂਦਾ ਮਾਧੋਕੇ, ਉਸ ਪਿੰਡ ਦੇ ਵਿੱਚ ਜਿਹੜਾ ਹੈਗਾ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਜਿਹੜੀ ਹੋਲੀ ਅਹ, ਅਹ, ਕਿਤਾਬ ਹੈਗੀ ਆ ਬਾਈਬਲ ਦੀ ਕ੍ਰਿਸਚਨ ਭਾਈਚਾਰੇ ਦੀ, ਉਹਦੇ ਜਿਹੜੀ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਉਹ ਸਾੜ ਦਿੱਤੀ ਹੋਈ ਆ। ਇਮੀਡੀਏਟਲੀ ਰਿਐਕਟ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਬਲਕਾਰ ਸਿੰਘ ਜੀ, ਐਸਐਚਓ ਲੋਪੋਕੇ ਮੌਕੇ ਤੇ ਪਹੁੰਚੇ। ਮੌਕੇ ਦੇ ਉੱਤੇ ਜਦੋਂ ਪਹੁੰਚੇ, ਉਹਨਾਂ ਨੂੰ ਕਿਰਪਾਲ ਸਿੰਘ ਨਾਂ ਦੇ ਬੰਦੇ ਨੇ ਇੱਕ ਲਿਫਾਫੇ ਦੇ ਵਿੱਚ ਉਸ ਹੋਲੀ ਕਿਤਾਬ ਦੇ ਜਲੇ ਹੋਏ ਪੰਨੇ ਜਿਹੜੇ ਆ ਉਹਨਾਂ ਨੂੰ ਦਿੱਤੇ ਵੀ ਆਹ ਜਿਹੜੀ ਇਹ ਅਹ, ਹੋਲੀ ਬਾਈਬਲ ਆ, ਇਹਨੂੰ ਜਿਹੜਾ ਹੈਗਾ ਫਲਾਣੇ ਫਲਾਣੇ ਬੰਦੇ ਨੇ ਅੱਗ ਲਾ ਦਿੱਤੀ ਹੈਗੀ। ਉਹਨਾਂ ਨੂੰ ਉੱਥੋਂ ਲੈ ਕੇ ਲਏ। ਉਹ ਤੋਂ ਬਾਅਦ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਹੈਗਾ ਤੇ ਇਸ ਖਿਲਾਫ, ਇਸ ਮਾਮਲੇ ਦੇ ਸੰਬੰਧੀ ਜਿਹੜੀ ਰੈਜੀਮੈਂਟ ਸਾਰੇ ਲੋਕ ਇਕੱਠੇ ਹੋਏ, ਥਾਣੇ ਗਏ, ਸਾਡੇ ਧਿਆਨ 'ਚ ਲਿਆਂਦਾ ਗਿਆ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਮੌਕੇ ਤੇ, ਡਿਪਟੀ ਸਾਹਿਬ ਤੇ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਇਸ ਸੰਬੰਧ ਦੇ ਵਿੱਚ ਤਫਤੀਸ਼ ਕੀਤੀ ਗਈ। ਤਫਤੀਸ਼ ਕਰਨ ਤੋਂ ਬਾਅਦ ਜੋ ਬਿਆਨ ਲਿਖਾਏ ਗਏ, ਉਸ ਬਿਆਨ ਮੁਤਾਬਕ ਜਿਹੜਾ ਪੁਲਿਸ ਨੇ ਪਰਚਾ ਦਰਜ ਕੀਤਾ, ਜਿਹੜੀ ਐਫ I R number ਇੱਕ ਸੌ ਇਕਵੰਜਾ ਤੇ ਅੰਡਰ ਸੈਕਸ਼ਨ ਜਿਹੜਾ ਦੋ ਸੌ ਨੜਿਨਵੇਂ ਤਿੰਨ ਓਬਲੀਕ ਪੰਜ ਬੀ ਐਨ ਐਸ ਦੇ ਤਹਿਤ ਦਰਜ ਕੀਤਾ ਗਿਆ। ਦਰਜ ਕਰਨ ਤੋਂ ਬਾਅਦ ਜਿਹੜੀ ਆ ਥੋਰਲੀ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਗਈ। ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਬੰਦੇ ਨੇ ਇਹ ਹੋਲੀ ਕਿਤਾਬ ਬਾਈਬਲ ਦੇ ਜਿਹੜੇ ਅਹ, ਪੰਨੇ ਸੜੇ ਹੋਏ ਸੀ, ਉਹ ਜਿਹੜੇ ਐਸਐਚਓ ਦੇ ਹੈਂਡਓਵਰ ਕੀਤੇ ਸੀ, ਉਸ ਬੰਦੇ ਨੇ ਰੰਜਸ਼ਨ ਜਿਹਦਾ ਨਾਂ ਲਿਆ ਸੀ, ਉਹਦੇ ਨਾਲ ਉਹਦਾ ਕੰਧ ਦਾ ਝਗੜਾ ਚੱਲਦਾ, ਉਹਨੂੰ ਫਸਾਉਣ ਦੀ ਖਾਤਰ ਇਹਨੇ ਇਹ ਬਾਈਬਲ ਜਿਹੜਾ ਹੋਲੀ ਕਿਤਾਬ ਨੂੰ ਜਿਹੜਾ ਸਾੜ ਕੇ ਤੇ ਉਹਦੇ ਦੇ ਉੱਤੇ ਪਰਚਾ ਕਰਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ। ਉਹਦੇ ਵਿੱਚ ਸਾਨੂੰ ਮਸੀਹ ਭਾਈਚਾਰੇ ਨੇ, ਜਿਹਦੇ 'ਚ ਮੈਂ ਪਾਰਟਿਕੂਲਰ ਕਹਿਣਾ ਚਾਹੂੰਗਾ ਵੀ ਬੰਟੀ ਅਜਨਾਲਾ ਜੀ ਜਿਹੜੇ ਆ, ਇਹਨਾਂ ਦੀ ਟੀਮ ਨੇ ਤੇ ਬਾਕੀ ਹੋਰ ਜਿਹੜੇ ਇਹਨਾਂ ਦੇ ਪੈਰੋਕਾਰ ਸੀਗੇ, ਜਿੰਨੇ ਵੀ ਇਹਨਾਂ ਦੀਆਂ ਨਨਸ ਸੀਗੀਆਂ, ਜਿਹੜੀਆਂ ਸਿਸਟਰ ਸੀਗੀਆਂ, ਉਹ ਵੀ ਥਾਣੇ ਆਏ ਔਰ ਸਾਰਿਆਂ ਨੂੰ ਅਹ, ਇਹਨਾਂ ਬਾਰੇ ਦੱਸਿਆ ਗਿਆ ਔਰ ਲੋਕਸ ਭਾਜੀ ਹੈਗੇ ਆ, ਉਹਨਾਂ ਨਾਲ ਵੀ ਰਾਬਤਾ ਕੀਤਾ ਗਿਆ। ਇਹਨਾਂ ਨੇ ਸਾਡੀ ਜਿਹੜੀ ਗੱਲ ਨੂੰ ਮੰਨਦੇ ਹੋਏ ਵੀ ਪਰਚਾ ਦਰਜ ਹੋ ਗਿਆ, ਸਾਨੂੰ ਇਹ ਇਨਵੈਸਟੀਗੇਸ਼ਨ ਕਰਨ ਦਿਓ। ਦੋ ਘੰਟਿਆਂ ਦੇ ਵਿੱਚ ਜਿਹੜੀ ਅਸੀਂ ਇਹ ਗੱਲ ਕਲੀਅਰ ਕਰਤੀ ਵੀ ਇਹ ਜਿਹੜੀ ਬਾਈਬਲ ਹੋਲੀ ਕਿਤਾਬ ਜਿਹੜੀ ਕ੍ਰਿਸਚਨ ਭਾਈਚਾਰੇ ਦਾ ਗ੍ਰੰਥ ਹੈਗਾ, ਉਹਨੂੰ ਕਿਰਪਾਲ ਸਿੰਘ ਨੇ ਤੇ ਮੰਗੇ ਨੇ, ਦੋਨਾਂ ਨੇ ਆਪਸ ਚ ਸਾਜ਼ਿਸ਼ਨ ਜਿਹੜਾ ਹੈਗਾ ਉਹਨੂੰ ਫਸਾਉਣ ਦੀ ਖਾਤਰ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਉਹਦਾ ਨਾਂ ਲਾਉਣ ਦੀ ਖਾਤਰ ਇਹ ਕੀਤਾ ਸੀਗਾ, ਜਿਹੜਾ ਅਸੀਂ ਦੋ ਘੰਟੇ ਜੇ ਮਾਮਲਾ ਜਿਹੜਾ ਸੁਲਝਾ ਲਿਆ, ਇਹਨਾਂ ਦੋਵਾਂ ਦੀ ਗ੍ਰਿਫਤਾਰੀ ਪਾ ਲਈ ਆ। ਅੱਜ ਕੋਰਟ 'ਚ ਪੇਸ਼ ਕੇ ਇਹਨਾਂ ਦਾ ਰਿਮਾਂਡ ਲਵਾਂਗੇ। ਜੇ ਕੋਈ ਹੋਰ ਗੱਲ ਸਾਹਮਣੇ ਆਊਗੀ, ਉਹ ਤੁਹਾਨੂੰ ਤਫਤੀਸ਼ ਦੌਰਾਨ ਦੱਸੀ ਜਾਊਗੀ।
ਸਰ, ਕਿੰਨੇ ਪੰਨੇ ਸਾੜੇ ਗਏ ਜੀ ਇਹਨਾਂ ਦੇ ਵੱਲੋਂ?
ਟੋਟਲ ਜਿਹੜੀ ਅ, ਬਾਈਬਲ ਹੋਲੀ ਕਿਤਾਬ ਹੈਗੀ ਆ, ਉਹ ਸਾਰੀ ਦੀ ਸਾਰੀ ਸਾੜ ਦਿੱਤੀ। ਉਹ ਸਾੜ ਕੇ ਤੇ ਉਸ ਇਹਨਾਂ ਨੂੰ ਫੜਾ ਦਿੱਤੀ ਗਈ। ਯੈਸ
ਤਾਂ ਇਹਨਾਂ ਦੋਨਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ?
ਬਿਲਕੁਲ ਜੀ।
ਤਾਂ ਕਿਹੜੀ ਧਾਰਾ ਦੇ ਵਿੱਚ ਹੁਣ ਪਰਚਾ ਕੀਤਾ ਗਿਆ, ਕਿਉਂਕਿ ਨਵੀਆਂ ਜਿਹੜੀਆਂ ਆ ਗਈਆਂ ਨੇ ਜੀ?
ਅੱਜ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਜੀ, ਇਹ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਅੰਡਰ ਸੈਕਸ਼ਨ ਦੋ ਸੌ ਨੜਿੰਨਵੇਂ ਤਿੰਨ ਅਬਲੀਕ ਪੰਜ ਬੀਐਨਐਸ ਤਹਿਤ ਮਾਮਲਾ ਦਰਜ ਕੀਤਾ ਗਿਆ। ਦੋਨਾਂ ਦੋਸ਼ੀਆਂ ਦੀ ਜਿਹੜੀ ਆ ਗ੍ਰਿਫਤਾਰੀ ਹੋ ਚੁੱਕੀ ਆ। ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਅਗਲੀ ਕਾਰਵਾਈ ਜਾਰੀ ਹੈ।